ਸਾਪ ਕੁੰਚ ਛੋਡੈ ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ, ਕਾਹੇ ਕੋ ਕੀਜੈ ਧਿਆਨ ਜਪੰਨਾ ਜਬ ਤੇ ਸ਼ੁੱਧ ਨਹੀਂ ਮਨ ਆਪਣਾ। ਭਗਤ ਨਾਮਦੇਵ ਸਾਹਿਬ ਜੀ ਨੇ ਫਰਮਾਇਆ, ਜਿਵੇਂ ਸੱਪ ਆਪਣੀ ਕੁੰਜ ਲਾਹ ਦਿੰਦਾ ਹੈ, ਪਰ ਸਾਧ ਸੰਗਤ ਆਪਣੀ ਜ਼ਹਿਰ ਤੇ ਨਹੀਂ ਛੱਡਦਾ ਨਾ। ਸੱਪ ਨੇ ਕੁੰਜ ਲਾਹ ਦਿੱਤੀ, ਪਰ ਜ਼ਹਿਰ ਤੇ ਉਹਦੇ ਸਰੀਰ ਦੇ ਵਿੱਚ ਜਿਉਂ ਦੀ ਤਿਉਂ ਬਣੀ ਹੋਈ ਹੈ। ਇਸੇ ਤਰ੍ਹਾਂ ਇਨਸਾਨ ਕਈ ਵਾਰੀ ਬਾਹਰੀ ਲਿਬਾਸ ਬਦਲ ਲੈਂਦਾ ਹੈ, ਬਾਹਰੀ ਲਿਬਾਸ ਤਬਦੀਲ ਕਰ ਲਿਆ, ਕਿਸੇ ਖਾਸ ਤਰ੍ਹਾਂ ਦਾ ਭੇਖ ਪਹਿਰਾਵਾ ਪਹਿਨ ਲਿਆ, ਪਰ ਗੁਰੂ ਸਾਹਿਬ ਕਹਿੰਦੇ ਕੱਲੀ ਕੁੰਜ ਹੀ ਲਾਹੀ ਹੈ ਨਾ ਸੱਪ ਦੀ ਤਰ੍ਹਾਂ, ਜ਼ਹਿਰ ਤੇ ਉੱਥੇ ਦੀ ਉੱਥੇ ਖੜੀ ਹੈ। ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇੱਕੀਸ। ਵਾਹਿਗੁਰੂ ਪਰਮਾਤਮਾ ਪਤੀ ਦੇ ਮਿਲਾਪ ਲਈ ਜਿਹੜਾ ਇਹ ਰਸਤਾ ਹੈ, ਜਿਹੜੀਆਂ ਪੌੜੀਆਂ ਨੇ, ਇਹਨਾਂ ਨੂੰ ਤਾਂ ਕੋਈ ਇਨਸਾਨ ਚੜ੍ਹ ਸਕਦਾ ਹੈ ਜੇ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋ ਜਾਏ, ਉਸ ਦਾਤੇ ਦੇ ਨਾਲ ਅਭੇਦਤਾ ਹੋ ਜਾਏ। ਉਹ ਅਭੇਦਤਾ ਜਿਹਦੇ ਬਾਰੇ ਭਗਤ ਕਬੀਰ ਸਾਹਿਬ ਨੇ ਬਾਣੀ ਵਿੱਚ ਫਰਮਾਇਆ, ਜੋ ਜਨ ਭਾਉ ਭਗਤ ਕਿਛ ਜਾਣੈ ਤਾਕੋ ਅਚਰਜ ਕਾਹੋ, ਜਿਉ ਜਲ ਜਲ ਮਹਿ ਪੈਸ ਨਾ ਨਿਕਸੈ ਤਿਉ ਧੁਰ ਮਿਲਿਓ ਜੁਲਾਹੋ। ਭਗਤ ਕਬੀਰ ਸਾਹਿਬ ਨੇ ਫਰਮਾਇਆ, ਕਿਸੇ ਨੂੰ ਥੋੜੀ ਜਿਹੀ ਵੀ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਨੀ ਆ ਜਾਏ, ਉਹ ਵਾਹਿਗੁਰੂ ਜੀ ਦੇ ਵਿੱਚ ਅਭੇਦ ਇੰਜ ਹੋ ਜਾਂਦਾ ਹੈ ਜਿਵੇਂ ਪਾਣੀ ਪਾਣੀ ਦੇ ਵਿੱਚ ਮਿਲ ਕੇ ਅਭੇਦ ਹੋ ਜਾਂਦਾ ਹੈ। ਜਿਉਂ ਜਲ ਮਹਿ ਜਲ। ਆ ਲਓ ਚਲੋ ਆਪਾਂ ਇੱਕ ਉਦਾਹਰਨ ਲੈ ਲੈਂਦੇ ਹਾਂ। ਜਿਵੇਂ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ ਡੱਡਾ ਤੇ ਡੱਡੇ ਨੂੰ ਕੰਨਾ। ਜਿਹੜੀਆਂ ਜਿਨ੍ਹਾਂ ਦੇ ਸਵਾਲ ਨੇ ਇਹ ਉਹਨਾਂ ਵਾਸਤੇ ਬੇਨਤੀ ਹੈ। ਬਾਣੀ ਵਿੱਚ ਸ਼ਬਦ ਲਿਖਿਆ ਹੁੰਦਾ ਹੈ ਡੱਡਾ ਤੇ ਡੱਡੇ ਨੂੰ ਕੰਨਾ। ਹੁਣ ਜੇ ਆਪਾਂ ਕਿਸੇ ਨੂੰ ਕਹੀਏ ਵੀ ਪੜ੍ਹ ਕੇ ਸੁਣਾ ਭਾਈ ਕੀ ਲਿਖਿਆ ਹੋਇਆ ਹੈ, ਉਹ ਕਹੇਗਾ ਲਿਖਿਆ ਹੋਇਆ ਹੈ ਡੱਡਾ, ਡੱਡਾ ਡੱਡੇ ਨੂੰ ਕੰਨਾ ਲਿਖਿਆ ਹੋਇਆ ਹੈ ਡੱਡਾ। ਪਰ ਜਦੋਂ ਬਾਣੀ ਨੂੰ ਆਪਾਂ ਪੜਾਂਗੇ ਸਾਧ ਸੰਗਤ, ਉੱਥੇ ਆਪਾਂ ਵਿਚਾਰ ਕੇ ਪੜਾਂਗੇ ਨਾ ਵੀ ਇਹਦਾ ਉਚਾਰਨ ਡੱਡਾ ਨਹੀਂ ਹੋਣਾ, ਇਹਦਾ ਉਚਾਰਨ ਹੋਏਗਾ ਡੱਡਾ। ਡੱਡਾ ਡਰ ਉਪਜੈ ਡਰ ਜਾਈ। ਉੱਥੇ ਆਪਾਂ ਡੱਡਾ ਥੋੜਾ ਪੜਾਂਗੇ ਕਿਉਂਕਿ ਆਪਾਂ ਵਿਚਾਰ ਕੇ ਬਾਣੀ ਪੜ੍ਹ ਰਹੇ ਹਾਂ ਕਿ ਡੱਡਾ ਉਚਾਰਨ ਨਹੀਂ ਹੋਏਗਾ, ਡੱਡਾ ਹੋਏਗਾ। ਪੰਜਾਬੀ ਭਾਸ਼ਾ ਦਾ ਵਰਣਮਾਲਾ ਦਾ ਅੱਖਰ ਡੱਡਾ। ਡੱਡਾ ਡਰ ਉਪਜੈ ਡਰ ਜਾਈ। ਜੇ ਪਰਮਾਤਮਾ ਦਾ ਡਰ ਸਾਡੇ ਮਨ ਵਿੱਚ ਪੈਦਾ ਹੁੰਦਾ ਹੈ, ਦੁਨੀਆ ਦੇ ਡਰ ਮੁੱਕ ਜਾਂਦੇ ਨੇ। ਇਹ ਡੱਡਾ ਅੱਖਰ ਸਾਨੂੰ ਸਿੱਖਿਆ ਦੇ ਰਿਹਾ ਵੀ ਜਿਹੜੇ ਗੁਰਮੁਖ ਪਰਮਾਤਮਾ ਦੇ ਗੁਣ ਗਾ ਗਾ ਕੇ ਪਰਮਾਤਮਾ ਵਰਗੇ ਹੋ ਗਏ, ਆਕਾਸ਼ ਵਰਗੇ ਹੋ ਗਏ, ਉੱਚੇ ਹੋ ਗਏ, ਵੱਡੇ ਹੋ ਗਏ, ਮਹਾਨ ਹੋ ਗਏ, ਉਹਨਾਂ ਵੱਲ ਵੇਖ ਕੇ ਕੀੜਿਆਂ ਦੇ ਅੰਦਰ ਚਾਅ ਪੈਦਾ ਹੋ ਗਿਆ ਵੀ ਅਸੀਂ ਆਕਾਸ਼ ਬਣ ਜਾਈਏ। ਭਾਵ ਰੀਸ ਕਰਨ ਲੱਗ ਪਏ, ਝੂਠੀ ਰੀਸ ਕਰਨ ਲੱਗ ਪਏ। ਸਾਧ ਸੰਗਤ, ਇੱਕ ਤਾਂ ਰੀਸ ਹੁੰਦੀ ਹੈ ਸੱਚੀ।
ਭਗਤ ਕਬੀਰ ਜੀ ਵਰਗੇ ਮਹਾਂਪੁਰਖ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਖ ਜਾਂ ਗੁਰੂ ਸਾਹਿਬਾਨ ਵਰਗੀਆਂ ਮਹਾਨ ਸ਼ਖਸੀਅਤਾਂ, ਉਹਨਾਂ ਵੱਲ ਵੇਖ ਕੇ ਸਾਡੇ ਮਨ ਅੰਦਰ ਚਾਅ ਪੈਦਾ ਹੋਵੇ, ਜਿਵੇਂ ਗੁਰੂ ਸਾਹਿਬ ਦਾ ਜੀਵਨ ਸੀ ਉਵੇਂ ਦਾ ਸਾਡਾ ਜੀਵਨ ਹੋਣਾ ਚਾਹੀਦਾ। ਇੱਕ ਤਾਂ ਇਹ ਰੀਸ ਹੈ, ਇਹ ਰੀਸ ਬੜੀ ਚੰਗੀ ਹੈ ਕਿ ਜਿਵੇਂ ਗੁਰੂ ਸਾਹਿਬ ਨੇ ਸੇਵਾ ਕੀਤੀ ਅਸੀਂ ਕਰੀਏ, ਜਿਵੇਂ ਗੁਰੂ ਸਾਹਿਬ ਨੇ ਵਾਹਿਗੁਰੂ ਨੂੰ ਅਰਾਧਿਆ ਅਸੀਂ ਅਰਾਧੀਏ, ਜਿਵੇਂ ਗੁਰੂ ਜੀ ਨੇ ਪਰਮਾਤਮਾ ਦੇ ਗੁਣ ਗਾਏ ਅਸੀਂ ਗਾਈਏ। ਜੇ ਤਾਂ ਇਹ ਰੀਸ ਕਰਨੀ ਹੈ, ਇਹ ਇਹ ਰੀਸ ਸਾਨੂੰ ਕਰਨੀ ਚਾਹੀਦੀ, ਬੜੀ ਵਧੀਆ ਰੀਸ ਹੈ। ਪਰ ਜੇ ਕੋਈ ਬੰਦਾ ਗੁਰੂ ਸਾਹਿਬ ਦਾ ਲਿਬਾਸ ਪਾ ਕੇ ਰੀਸ ਕਰੇ, ਕਰਮ ਚੰਗੇ ਕਰੇ ਕੋਈ ਨਾ, ਕਰਮ ਕਰੇ ਮਾੜੇ, ਤੇ ਬਾਹਰੋਂ ਬਾਹਰੋਂ ਪਹਿਰਾਵੇ ਦੀ ਰੀਸ ਕਰੀ ਜਾਏ, ਸਾਧ ਸੰਗਤ ਉਹ ਰੀਸ ਮਾੜੀ ਹੈ, ਉਹ ਰੀਸ ਚੰਗੀ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਗਿਆਨ ਅਥਾਹ ਹੈ। ਸਾਧ ਸੰਗਤ ਇਹਦਾ ਕੋਈ ਅੰਤ ਪਾਰਾਵਾਰ ਨਹੀਂ। ਕੋਈ ਇਨਸਾਨ ਇਸ ਗੱਲ ਤੇ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਜੋ ਅਰਥ ਕਰ ਦਿੱਤੇ ਜਾਂ ਮੈਂ ਜਿਸ ਉਚਾਰਨ ਦੀ ਗੱਲ ਕੀਤੀ ਹੈ ਇਹ ਆਖਰੀ ਸੱਚ ਹੈ ਤੇ ਇਹਦੇ ਤੋਂ ਅੱਗੇ ਦੀ ਗੱਲ ਨਹੀਂ ਹੋ ਸਕਦੀ। ਜੇ ਕੋਈ ਬੰਦਾ ਇਸ ਗੱਲ ਦਾ ਦਾਅਵਾ ਕਰੇ ਕਿ ਮੈਂ ਜੋ ਕਹਿ ਦਿੱਤਾ ਬਾਣੀ ਬਾਰੇ ਉਹ ਆਖਰੀ ਸੱਚ ਹੈ, ਤੇ ਇਹਦੇ ਤੋਂ ਵੱਡੀ ਮੂਰਖਤਾ ਸਾਧ ਸੰਗਤ ਹੋਰ ਨਹੀਂ ਹੋ ਸਕਦੀ। ਸੋ ਇਹ ਤੇ ਆਪਣਾ ਇੱਕ ਯਤਨ ਹੈ ਕਿ ਅਸੀਂ ਕੋਸ਼ਿਸ਼ ਕਰੀਏ, ਯਤਨ ਕਰੀਏ, ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਵਿਚਾਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਬੱਤੀ ਅਤੇ ਤੇਤੀ ਨੰਬਰ ਇਹਨਾਂ ਦੋ ਪੌੜੀਆਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਜੋ ਵੀ ਸੰਗਤਾਂ ਇਸ ਚੈਨਲ ਦੇ ਨਾਲ ਪਹਿਲਾਂ ਤੋਂ ਜੁੜੀਆਂ ਹਨ, ਉਹ ਸਰਬੱਤ ਸੰਗਤਾਂ ਇਸ ਵਿਚਾਰ ਤੋਂ ਜਾਣੂ ਹਨ ਕਿ ਇਸ ਚੈਨਲ ਤੇ ਅਸੀਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ gurbani ਦੀ ਸੰਥਿਆ ਦੀ ਵਿਚਾਰ ਸੰਗਤ ਦੇ ਨਾਲ ਸਾਂਝੀ ਕਰਦੇ ਆ ਰਹੇ ਹਾਂ। ਹੁਣ ਤੱਕ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ ਇਕੱਤੀ ਪੌੜੀਆਂ ਦੀ ਵਿਚਾਰ ਮੁਕੰਮਲ ਕੀਤੀ ਜਾ ਚੁੱਕੀ ਹੈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਉਹ ਵਿਚਾਰ ਨਹੀਂ ਸਰਵਣ ਕੀਤੀ, ਉਹਨਾਂ ਸੰਗਤਾਂ ਨੂੰ ਬੇਨਤੀ ਹੈ, ਉੱਪਰ ਆਈ ਬਟਨ ਆਪ ਜੀ ਜਿੱਥੇ ਵੇਖ ਰਹੇ ਹੋ, ਇੱਥੇ ਦਾਸ ਨੇ ਲਿੰਕ ਸਾਂਝਾ ਕਰ ਦਿੱਤਾ ਹੈ। ਆਪ ਜੀ ਉਸ ਲਿੰਕ ਦੇ ਉੱਪਰ ਜਾ ਕਰਕੇ ਜ਼ਰੂਰ ਪਹਿਲੀਆਂ ਵੀਡੀਓਜ਼ ਨੂੰ ਇੱਕ ਵਾਰ ਸਰਵਣ ਕਰੋ, ਉਹਨਾਂ ਨੂੰ ਜ਼ਰੂਰ ਸੁਣੋ। ਸੋ ਆਓ ਆਪਾਂ ਹੁਣ ਇਹਨਾਂ ਪੌੜੀਆਂ ਦੀ ਵਿਚਾਰ ਵਾਲੇ ਪਾਸੇ ਮੁੜੀਏ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਸਾਡੇ ਤੇ ਬੜੀ ਮਹਾਨ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਉਹਨਾਂ ਨੇ ਸਾਨੂੰ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਬਾਹਰ ਕੱਢਿਆ। ਬੜੇ ਐਸੇ ਲੋਕ ਸਨ ਜਿਹੜੇ ਧਰਮ ਦੇ ਭੇਖ ਦੇ ਵਿੱਚ, ਧਰਮ ਦੇ ਲਿਬਾਸ ਦੇ ਵਿੱਚ ਕਰਮ ਮੰਦੇ ਕਰ ਰਹੇ ਸਨ। ਬਾਹਰੀ ਤੌਰ ਤੇ ਚਮਕ ਦਮਕ ਤਾਂ ਬੜੀ ਸੀ, ਵਿਖਾਵਾ ਤਾਂ ਬੜਾ ਕਰਦੇ ਸਨ, ਪਰ ਅੰਦਰ ਤੋਂ ਬਿਲਕੁਲ ਥੋਥੇ ਅਤੇ ਖਾਲੀ ਸਨ। ਐਸੇ ਲੋਕਾਂ ਦਾ ਸੱਚ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਸਮਾਜ ਦੇ ਸਾਹਮਣੇ ਉਘਾੜਿਆ ਤੇ ਹਜ਼ੂਰ ਸਤਿਗੁਰੂ ਜੀ ਨੇ ਸਾਨੂੰ ਇਹ ਸਮਝਾਇਆ ਕਿ ਸੱਚਾ ਧਰਮ ਕੀ ਹੁੰਦਾ ਹੈ।
ਮਨੁੱਖ ਦਾ ਜੀਵਨ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ ਹੈ। ਉਹਨੇ ਕੇਵਲ ਤੇ ਕੇਵਲ ਬਾਹਰੀ ਤੌਰ ਤੇ ਭੇਖ ਹੀ ਨਹੀਂ ਬਣਾਉਣਾ, ਬਲਕਿ ਉਹਦਾ ਆਪਣਾ ਜੀਵਨ ਕਮਾਈ ਵਾਲਾ ਹੋਣਾ ਚਾਹੀਦਾ ਹੈ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹਨਾਂ ਵਿਸ਼ਿਆਂ ਤੋਂ ਜੀਵਨ ਉੱਪਰ ਉੱਠ ਜਾਏ। ਸਤ, ਸੰਤੋਖ, ਦਇਆ, ਧਰਮ, ਧੀਰਜ, ਇਹਨਾਂ ਚੰਗੇ ਗੁਣਾਂ ਦਾ ਇਨਸਾਨ ਧਾਰਨੀ ਬਣੇ। ਇਹਨਾਂ ਵਿਚਾਰਾਂ ਦੇ ਉੱਪਰ ਸਾਡੇ ਸਤਿਗੁਰੂ ਜੀ ਨੇ ਜ਼ੋਰ ਦਿੱਤਾ। ਜਿਹੜੇ ਲੋਕ ਧਰਮ ਦਾ ਲਿਬਾਸ ਪਹਿਨ ਕਰਕੇ ਕਰਮ ਮੰਦੇ ਕਰਦੇ ਸਨ, ਮਹਾਰਾਜ ਜੀ ਨੇ ਉਹਨਾਂ ਦਾ ਪਾਜ ਉਘਾੜਿਆ ਤੇ ਬਾਣੀ ਦੇ ਵਿੱਚ ਬਚਨ ਦਰਜ ਕੀਤੇ। ਉੱਜਲ ਕਹਿਆਂ ਚਿਲਕਣਾ, ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੌ ਧੋਵਾਂ ਤਿਸ। ਭਾਵ ਇਹ ਕਿ ਜਿਵੇਂ ਕਹਿਣ ਦਾ ਭਾਂਡਾ ਹੈ, ਬਾਹਰੋਂ ਬਾਹਰੋਂ ਤਾਂ ਜਿੰਨਾ ਮਰਜ਼ੀ ਕਹਿਣ ਦੇ ਭਾਂਡੇ ਨੂੰ ਆਪਾਂ ਮਾਂਜ ਲਈਏ, ਵਧੀਆ ਤਰੀਕੇ ਨਾਲ ਮਾਂਜ ਕਰਕੇ ਧੋ ਕਰਕੇ ਕਹਿਣ ਦੇ ਭਾਂਡੇ ਨੂੰ ਧੁੱਪ ਦੇ ਵਿੱਚ ਵੀ ਰੱਖ ਦਈਏ, ਧੁੱਪ ਦੇ ਵਿੱਚ ਰੱਖਣ ਤੋਂ ਬਾਅਦ ਉਹ ਲਿਸ਼ਕਣ ਲੱਗ ਪੈਂਦਾ ਹੈ। ਪਰ ਗੁਰੂ ਸਾਹਿਬ ਜੀ ਨੇ ਫਰਮਾਇਆ ਉਹਦੇ ਵਿੱਚ ਕਮੀ ਹੈ ਕਿ ਚੰਗੀ ਤਰ੍ਹਾਂ ਧੋ ਲੈਣ ਤੋਂ ਬਾਅਦ ਵੀ, ਧੁੱਪ ਦੇ ਵਿੱਚ ਰੱਖ ਲੈਣ ਤੋਂ ਬਾਅਦ ਵੀ ਚਮਕਦਾ ਭਾਵੇਂ ਹੈ, ਪਰ ਜਦੋਂ ਅਸੀਂ ਉਹਦੇ ਵਿੱਚ ਹੱਥ ਫੇਰਾਂਗੇ, ਉਹਦੇ ਵਿੱਚ ਉਂਗਲ ਲਾਵਾਂਗੇ, ਸਾਡੀਆਂ ਉਂਗਲਾਂ ਤੇ ਸਾਡੇ ਹੱਥਾਂ ਤੇ ਕਾਲਖ ਲੱਗ ਜਾਏਗੀ। ਭਾਵ ਇਹ ਕਿ ਉਹਨੂੰ ਮਾਂਜਿਆ ਤੇ ਬਥੇਰਾ, ਪਰ ਉਹਦੀ ਕਾਲਖ ਦੂਰ ਨਾ ਹੋਈ। ਇਸੇ ਤਰੀਕੇ ਨਾਲ ਇਨਸਾਨ ਨੇ ਬਾਹਰੋਂ ਬਾਹਰੋਂ ਆਪਣੇ ਸਰੀਰ ਨੂੰ ਬਥੇਰਾ ਮਾਂਜਿਆ, ਬਥੇਰੇ ਤੀਰਥ ਨਹਾ ਲਏ, ਬਥੇਰਾ ਲਿਬਾਸ ਧਾਰਨ ਕਰ ਲਿਆ, ਪਰ ਅੰਦਰ ਦੀ ਮੈਲ, ਅੰਦਰ ਦੀ ਕਾਲਖ ਦੂਰ ਨਾ ਹੋਈ। ਇਸ ਨੂੰ ਭਗਤ ਨਾਮਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਇਹਨਾਂ ਸ਼ਬਦਾਂ ਦੇ ਵਿੱਚ ਦਰਜ ਕੀਤਾ। ਸਾਪ ਕੁੰਚ ਛੋਡੈ, ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ, ਕਾਹੇ ਕੋ ਕੀਜੈ ਧਿਆਨ ਜਪੰਨਾ, ਜਬ ਤੇ ਸ਼ੁੱਧ ਨਹੀਂ ਮਨ ਆਪਣਾ। ਭਗਤ ਨਾਮਦੇਵ ਸਾਹਿਬ ਜੀ ਨੇ ਫਰਮਾਇਆ ਜਿਵੇਂ ਸੱਪ ਆਪਣੀ ਕੁੰਜ ਲਾਹ ਦਿੰਦਾ ਹੈ, ਪਰ ਸਾਧ ਸੰਗਤ ਆਪਣੀ ਜ਼ਹਿਰ ਤੇ ਨਹੀਂ ਛੱਡਦਾ ਨਾ। ਸੱਪ ਨੇ ਕੁੰਜ ਲਾਹ ਦਿੱਤੀ, ਪਰ ਜ਼ਹਿਰ ਤੇ ਉਹਦੇ ਸਰੀਰ ਦੇ ਵਿੱਚ ਜਿਉਂ ਦੀ ਤਿਉਂ ਬਣੀ ਹੋਈ ਹੈ। ਇਸੇ ਤਰ੍ਹਾਂ ਇਨਸਾਨ ਕਈ ਵਾਰੀ ਬਾਹਰੀ ਲਿਬਾਸ ਬਦਲ ਲੈਂਦਾ ਹੈ, ਬਾਹਰੀ ਲਿਬਾਸ ਤਬਦੀਲ ਕਰ ਲਿਆ, ਕਿਸੇ ਖਾਸ ਤਰ੍ਹਾਂ ਦਾ ਭੇਖ ਪਹਿਰਾਵਾ ਪਹਿਨ ਲਿਆ, ਪਰ ਗੁਰੂ ਸਾਹਿਬ ਕਹਿੰਦੇ ਕੱਲੀ ਕੁੰਜ ਹੀ ਲਾਹੀ ਹੈ ਨਾ ਸੱਪ ਦੀ ਤਰ੍ਹਾਂ, ਜ਼ਹਿਰ ਤੇ ਉੱਥੇ ਦੀ ਉੱਥੇ ਖੜੀ ਹੈ। ਸੋ ਅੱਜ ਦੀ ਜੋ ਪੌੜੀ ਸਾਡੇ ਸਾਹਮਣੇ ਹੈ, ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਇਹਦੇ ਵਿੱਚ ਦੋਨੋਂ ਪੱਖ ਬਿਆਨ ਕੀਤੇ ਨੇ। ਪਹਿਲੇ ਪੱਖ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਇਹ ਬਚਨ ਕਹੇ ਕਿ ਜਿਹੜਾ ਇਨਸਾਨ ਸੱਚਾ ਧਰਮੀ, ਜਿਹਦੀ ਪ੍ਰੀਤ ਸੱਚੇ ਰੱਬ ਦੇ ਨਾਲ, ਸੱਚੇ ਪਰਮੇਸ਼ਰ, ਸੱਚੇ ਵਾਹਿਗੁਰੂ ਜੀ ਦੇ ਨਾਲ ਬਣ ਗਈ, ਉਹਦੇ ਅੰਦਰ ਦੀ ਪਿਆਸ ਕੈਸੀ ਹੈ, ਉਸ ਗੁਰਮੁਖ ਦੇ ਅੰਦਰ ਦੀ ਭੁੱਖ ਕੈਸੀ ਹੈ, ਉਹ ਕਿਵੇਂ ਚਾਹੁੰਦਾ ਹੈ ਕਿ ਇੱਕ ਜ਼ੁਬਾਨ ਤੋਂ ਲੱਖਾਂ ਜ਼ੁਬਾਨਾਂ ਬਣ ਜਾਣ, ਮੈਂ ਆਪਣੇ ਵਾਹਿਗੁਰੂ ਜੀ ਨੂੰ ਚੇਤੇ ਕਰਾਂ।
ਪਰ ਦੂਜੇ ਪਾਸੇ ਜਿਹੜਾ ਪਖੰਡੀ ਹੈ, ਦੂਜੇ ਪਾਸੇ ਜਿਹੜਾ ਕੇਵਲ ਭੇਖਧਾਰੀ ਹੈ, ਉਹ ਐਸੇ ਧਰਮੀਆਂ ਦਾ ਕਈ ਵਾਰੀ ਭੇਖ ਬਣਾ ਕੇ ਸਮਾਜ ਨੂੰ ਠੱਗਣ ਤੇ ਲੁੱਟਣ ਦਾ ਵੀ ਯਤਨ ਕਰਦਾ। ਸੋ ਦੋਨੋਂ ਜਿਹੜੇ ਪੱਖ ਨੇ ਸਾਡੇ ਸਤਿਗੁਰੂ ਜੀ ਨੇ ਸਾਹਮਣੇ ਰੱਖੇ ਨੇ। ਆਓ ਆਪਾਂ ਪੌੜੀ ਵਾਲੇ ਪਾਸੇ ਧਿਆਨ ਦਈਏ। ਗੁਰੂ ਨਾਨਕ ਸਾਹਿਬ ਮਹਾਰਾਜ ਦਾਤਾ ਜੀ ਦੇ ਬਚਨ ਦੇ, ਇੱਕ ਦੂ ਜੀਭੋਂ ਲੱਖ ਹੋਹੇ ਲੱਖ ਹੋਵੇ ਲੱਖ ਵੀਸ। ਸਾਧ ਸੰਗਤ ਉਚਾਰਨ ਵਾਲੇ ਪਾਸੇ ਅਤੇ ਵਿਸ਼ਰਾਮ ਵਾਲੇ ਪਾਸੇ ਆਪਾਂ ਧਿਆਨ ਦਈਏ। ਸਾਡੇ ਸਤਿਗੁਰੂ ਜੀ ਦਾ ਬਚਨ ਹੈ ਇੱਕ ਦੂ ਜੀਭੋਂ, ਇੱਕ ਦੂ ਜੀਭੋਂ, ਇਹਦਾ ਅਰਥ ਬਣਿਆ ਇੱਕ ਜੀਭ ਤੋਂ। ਮਹਾਰਾਜ ਜੀ ਨੇ ਜੀਭੋਂ ਸ਼ਬਦ ਜਿਹੜਾ ਜੱਜੇ ਨੂੰ ਬਿਹਾਰੀ ਤੇ ਭੱਬੇ ਸ਼ਬਦ ਦੇ ਉੱਪਰਲੇ ਪਾਸੇ ਸਾਧ ਸੰਗਤ ਕਨੌੜਾ ਲੱਗਾ ਹੋਇਆ ਹੈ। ਕਈ ਥਾਵਾਂ ਦੇ ਉੱਪਰ ਭੱਬਾ ਸ਼ਬਦ ਜਿਹੜਾ ਹੈ ਇਹ ਬੱਬੇ ਦੀ ਆਵਾਜ਼ ਦੇ ਦਿੰਦਾ ਹੈ। ਜਿਵੇਂ ਇਸ ਜਗ੍ਹਾ ਦੇ ਉੱਪਰ ਜੀਭੋਂ, ਅਸੀਂ ਭੌਂ ਨਹੀਂ ਪੜਾਂਗੇ, ਭੱਬੇ ਦਾ ਉਚਾਰਨ ਨਹੀਂ ਹੋਏਗਾ। ਲਿਖਿਆ ਭਾਵੇਂ ਭੱਬੇ ਦੇ ਨਾਲ ਹੋਇਆ ਹੈ, ਪਰ ਇਸ ਜਗ੍ਹਾ ਤੇ ਭੱਬਾ ਬੱਬੇ ਦੀ ਆਵਾਜ਼ ਕੱਢਦਾ ਹੈ। ਇੱਕ ਦੂ ਜੀਭੋਂ, ਇੱਕ ਜ਼ੁਬਾਨ ਤੋਂ, ਇੱਕ ਜੀਭ ਤੋਂ, ਲੱਖ ਹੋਹੇ, ਹੋਹੇ ਹਾਏ ਨੂੰ ਹੋੜਾ ਲੱਗਾ, ਦੂਜੇ ਹਾਏ ਨੂੰ ਸਿਹਾਰੀ ਲੱਗੀ ਹੋਈ ਹੈ। ਇਸ ਸਿਹਾਰੀ ਦੇ ਉੱਪਰਲੇ ਪਾਸੇ ਬਿੰਦੀ ਸਹਿਤ ਆਪਾਂ ਉਚਾਰਨ ਕਰਾਂਗੇ। ਲੱਖ ਹੋਹੇ, ਇੱਕ ਜ਼ੁਬਾਨ ਤੋਂ ਮੇਰੀਆਂ ਲੱਖਾਂ ਜ਼ੁਬਾਨਾਂ ਬਣ ਜਾਣ। ਲੱਖ ਹੋਵੇ ਲੱਖ ਵੀਸ, ਇੱਕ ਜ਼ੁਬਾਨ ਤੋਂ ਲੱਖਾਂ ਹੋ ਜਾਣ ਤੇ ਅੱਗੇ ਮਹਾਰਾਜ ਕਹਿੰਦੇ ਲੱਖ ਵੀਸ, ਵੀਹ ਲੱਖ ਬਣ ਜਾਣ। ਭਾਵ ਕਿ ਮਨ ਅੰਦਰ ਇੰਨਾ ਚਾਅ ਬਣ ਗਿਆ ਆਪਣੇ ਪਰਮੇਸ਼ਰ ਨੂੰ ਜਪਣ ਲਈ, ਮਨ ਦੇ ਅੰਦਰ ਵਾਹਿਗੁਰੂ ਜੀ ਦੇ ਗੁਣ ਗਾਉਣ ਦੀ ਐਸੀ ਰੁਚੀ ਪੈਦਾ ਹੋ ਗਈ, ਐਸਾ ਚਾਅ ਪੈਦਾ ਹੋ ਗਿਆ ਕਿ ਇਉਂ ਪ੍ਰਤੀਤ ਹੋਣ ਲੱਗ ਪਿਆ ਕਿ ਮੇਰੀ ਜ਼ੁਬਾਨ ਇੱਕ ਘੱਟ ਹੈ, ਇਹੋ ਜਿਹੀਆਂ ਲੱਖਾਂ ਜ਼ੁਬਾਨਾਂ ਹੋਣੀਆਂ ਚਾਹੀਦੀਆਂ। ਲੱਖਾਂ ਨਹੀਂ ਬਲਕਿ ਮਹਾਰਾਜ ਕਹਿੰਦੇ ਵੀਹ ਲੱਖ ਜ਼ੁਬਾਨਾਂ ਹੋਣ। ਇੱਕ ਦੂ ਜੀਭੋਂ ਲੱਖ ਹੋਹੇ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਸ ਇੱਕ ਇੱਕ ਜ਼ੁਬਾਨ ਦੇ ਨਾਲ ਮੈਂ ਲੱਖਾਂ ਵਾਰੀ ਆਪਣੇ ਜਗਤ ਈਸ਼, ਜਗਤ ਦੇ ਮਾਲਕ ਪਰਮੇਸ਼ਰ ਦੇ ਨਾਮ ਦਾ ਆਰਾਧਨ ਕਰਾਂ। ਦੁਬਾਰਾ ਫਿਰ ਬਚਨਾਂ ਵੱਲ ਧਿਆਨ ਦਈਏ। ਇੱਕ ਦੂ ਜੀਭੋਂ ਲੱਖ ਹੋਹੇ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇੱਕ ਜ਼ੁਬਾਨ ਤੋਂ ਮੇਰੀਆਂ ਲੱਖਾਂ ਜ਼ੁਬਾਨਾਂ ਹੋ ਜਾਣ, ਇੱਕ ਇੱਕ ਜ਼ੁਬਾਨ ਦੇ ਨਾਲ ਮੈਂ ਲੱਖਾਂ ਵਾਰੀ ਆਪਣੇ ਪਰਮੇਸ਼ਰ ਦੇ ਨਾਮ ਦਾ ਆਰਾਧਨ ਕਰਾਂ। ਉਹ ਆਰਾਧਨ ਕਾਹਦੇ ਵਾਸਤੇ ਕਰਨਾ ਹੈ? ਅਗਲੀ ਤੁਕ ਵਿੱਚ ਮਹਾਰਾਜ ਜੀ ਫਰਮਾਉਂਦੇ ਨੇ, ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇੱਕੀ। ਇੱਕੀ ਸ਼ਬਦ ਦਾ ਅਰਥ ਸਾਧ ਸੰਗਤ ਬਣਦਾ ਇੱਕ ਮਿੱਕ ਹੋਣਾ, ਅਭੇਦਤਾ ਹੋਣੀ। ਏਤ ਰਾਹ, ਇਸ ਰਾਹ ਦੇ ਉੱਪਰ ਚੱਲਣ ਦੇ ਨਾਲ, ਜਿਹੜਾ ਇਹ ਰਾਹ ਧਰਮ ਦਾ ਹੈ, ਪਰਮੇਸ਼ਰ ਦੀ ਪ੍ਰਾਪਤੀ ਦਾ ਹੈ, ਵਾਹਿਗੁਰੂ ਜੀ ਦੇ ਗੁਣ ਗਾਉਣ ਵਾਲਾ ਰਸਤਾ ਹੈ, ਇਸ ਰਾਹ ਦੇ ਉੱਪਰ ਜਿਸ ਇਨਸਾਨ ਨੇ ਚੱਲਣਾ, ਏਤ ਰਾਹ ਪਤ ਪਵੜੀਆਂ, ਪਤ ਸ਼ਬਦ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ, ਜਿਹਦਾ ਅਰਥ ਬਣਦਾ ਪਤੀ, ਪਰਮੇਸ਼ਰ, ਰੱਬ, ਵਾਹਿਗੁਰੂ, ਪਰਮਾਤਮਾ, ਜਿਹਦੇ ਲਈ ਮਹਾਰਾਜ ਜੀ ਨੇ ਬਾਣੀ ਵਿੱਚ ਸ਼ਬਦ ਖਸਮ ਵੀ ਵਰਤਿਆ, ਕੰਤ ਵੀ ਵਰਤਿਆ, ਸ਼ੌ ਸ਼ਬਦ ਵੀ ਵਰਤਿਆ, ਉਸੇ ਨੂੰ ਹੀ ਤੇ ਮਹਾਰਾਜ ਸਾਰਿਆਂ ਦਾ ਪਤੀ ਕਹਿੰਦੇ ਨੇ। ਸੋ ਬਚਨ ਨੇ ਏਤ ਰਾਹ ਪਤ ਪਵੜੀਆਂ, ਇਹ ਜਿਹੜਾ ਰਾਹ ਹੈ ਪਤੀ ਪਰਮਾਤਮਾ ਦੇ ਮਿਲਾਪ ਲਈ, ਇਹ ਪੌੜੀਆਂ ਦੇ ਸਮਾਨ ਹੈ। ਜਿਵੇਂ ਪੌੜੀਆਂ ਆਪਾਂ ਚੜ੍ਹਦੇ ਜਾਂਦੇ ਹਾਂ ਨਾ, ਛੱਤ ਉੱਪਰ ਚੜ੍ਹਨਾ ਹੋਵੇ ਇੱਕ ਇੱਕ ਕਦਮ ਰੱਖ ਕੇ ਪੌੜੀ ਉੱਪਰ ਨੂੰ ਆਪਾਂ ਜਾਂਦੇ ਹਾਂ। ਹਜ਼ੂਰ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਫਰਮਾਉਂਦੇ ਨੇ ਇਹ ਵੀ ਪਤੀ ਨੂੰ ਮਿਲਣ ਦੀਆਂ ਪੌੜੀਆਂ ਨੇ, ਕਦਮ ਨੇ। ਹੌਲੀ ਹੌਲੀ ਉਹਦੀ ਆਰਾਧਨਾ ਕਰਦਿਆਂ, ਗੁਣ ਗਾਉਂਦਿਆਂ ਉਹਦੇ ਤੱਕ ਅਸੀਂ ਪਹੁੰਚਣਾ ਹੈ ਤੇ ਉਹਦੇ ਵਿੱਚ ਅਭੇਦਤਾ ਹਾਸਲ ਕਰਨੀ। ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇੱਕੀ। ਚੜੀਐ, ਐੜੇ ਉੱਪਰ ਦੁਲਾਵਾਂ ਲੱਗੀਆਂ ਨੇ, ਦੁਲਾਵਾਂ ਦਾ ਉਚਾਰਨ ਕਰਾਂਗੇ। ਚੜੀਐ ਹੋਏ ਇੱਕੀ, ਇੱਕੀ ਸ਼ਬਦ ਦਾ ਅਰਥ ਹੈ ਇੱਕ ਮਿੱਕ ਹੋ ਜਾਣਾ। ਤੇ ਇਹਦੇ ਤੋਂ ਪਿੱਛੇ ਜਿਹੜਾ ਸ਼ਬਦ ਮਹਾਰਾਜ ਜੀ ਨੇ ਵਰਤਿਆ ਪਵੜੀਆਂ, ਇਹਨੂੰ ਪਵੜੀਆਂ ਨਹੀਂ ਕਹਿਣਾ ਸਾਧ ਸੰਗਤ, ਐੜੇ ਦੇ ਕੰਨੇ ਉੱਪਰ ਬਿੰਦੀ ਸਹਿਤ ਉਚਾਰਨ ਹੋਏਗਾ ਪਵੜੀਆਂ, ਪਰਮਾਤਮਾ ਜੀ ਦੇ ਮਿਲਾਪ ਲਈ ਪੌੜੀਆਂ। ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇੱਕੀ। ਵਾਹਿਗੁਰੂ ਪਰਮਾਤਮਾ ਪਤੀ ਦੇ ਮਿਲਾਪ ਲਈ ਜਿਹੜਾ ਇਹ ਰਸਤਾ ਹੈ, ਜਿਹੜੀਆਂ ਪੌੜੀਆਂ ਨੇ, ਇਹਨਾਂ ਨੂੰ ਤਾਂ ਕੋਈ ਇਨਸਾਨ ਚੜ੍ਹ ਸਕਦਾ ਹੈ ਜੇ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋ ਜਾਏ, ਉਸ ਦਾਤੇ ਦੇ ਨਾਲ ਅਭੇਦਤਾ ਹੋ ਜਾਏ। ਉਹ ਅਭੇਦਤਾ ਜਿਹਦੇ ਬਾਰੇ ਭਗਤ ਕਬੀਰ ਸਾਹਿਬ ਨੇ ਬਾਣੀ ਵਿੱਚ ਫਰਮਾਇਆ, ਜੋ ਜਨ ਭਾਉ ਭਗਤ ਕਿਛ ਜਾਣੈ ਤਾਕੋ ਅਚਰਜ ਕਾਹੋ, ਜਿਉ ਜਲ ਜਲ ਮਹਿ ਪੈਸ ਨਾ ਨਿਕਸੈ ਤਿਉ ਧੁਰ ਮਿਲਿਓ ਜੁਲਾਹੋ। ਭਗਤ ਕਬੀਰ ਸਾਹਿਬ ਨੇ ਫਰਮਾਇਆ ਕਿਸੇ ਨੂੰ ਥੋੜੀ ਜਿਹੀ ਵੀ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਨੀ ਆ ਜਾਏ, ਉਹ ਵਾਹਿਗੁਰੂ ਜੀ ਦੇ ਵਿੱਚ ਅਭੇਦ ਇੰਜ ਹੋ ਜਾਂਦਾ ਹੈ ਜਿਵੇਂ ਪਾਣੀ ਪਾਣੀ ਦੇ ਵਿੱਚ ਮਿਲ ਕੇ ਅਭੇਦ ਹੋ ਜਾਂਦਾ ਹੈ। ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਅਬ ਤਉ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। RAM Kabira ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਉੱਥੇ ਇਹ ਅਭੇਦਤਾ ਹੋ ਜਾਂਦੀ ਹੈ। ਚੜੀਐ ਹੋਏ ਇੱਕੀ। ਹੁਣ ਅਗਲੀ ਤੁਕ ਵੱਲ ਧਿਆਨ ਦਈਏ।
ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਹੁਣ ਸਾਧ ਸੰਗਤ ਧਿਆਨ ਦੇਣਾ, ਤੇ ਸ਼ਬਦ ਲਿਖਿਆ ਹੋਇਆ ਹੈ ਗੱਗਾ ਤੇ ਲੱਲੇ ਨੂੰ ਕੰਨਾ। ਜੇ ਤਾਂ ਆਪਾਂ ਜਿਵੇਂ ਲਿਖਿਆ ਹੈ ਤਿਵੇਂ ਉਚਾਰਨ ਕਰਾਂਗੇ ਤੇ ਉਚਾਰਨ ਹੋਏਗਾ ਗਲਾ। ਸੁਣ ਗਲਾ ਆਕਾਸ਼ ਕੀ, ਫਿਰ ਇੰਜ ਪੜਿਆ ਜਾਏਗਾ। ਸਾਧ ਸੰਗਤ, ਪਿਛਲੀਆਂ ਵੀ ਵੀਡੀਓਜ਼ ਦੇ ਵਿੱਚ ਕਈ ਵੀਰਾਂ ਨੇ ਥੱਲੇ ਕਮੈਂਟ ਕੀਤੇ ਸਨ, ਕਈਆਂ ਨੇ ਤੇ ਨਹੀਂ ਕਹਿ ਸਕਦੇ, ਬਸ ਇੱਕ ਦੋ ਜਣਿਆਂ ਦੇ ਕਮੈਂਟ ਐਸੇ ਸਨ, ਉਹਨਾਂ ਨੇ ਸਵਾਲ ਕੀਤਾ ਸੀ ਕਿ ਗੁਰੂ ਸਾਹਿਬ ਜੀ ਨੇ ਬਿੰਦੀ ਕਿਉਂ ਨਹੀਂ ਲਗਾਈ, ਅਸੀਂ ਬਿੰਦੀ ਕਾਹਦੇ ਵਾਸਤੇ ਲਗਾਈਏ? ਤੇ ਕਈਆਂ ਨੇ ਬੜੇ ਗੁੱਸੇ ਦੇ ਵਿੱਚ ਵੀ ਗੱਲ ਕਹੀ ਅਸੀਂ ਜ਼ਿਆਦਾ ਸਿਆਣੇ ਹੋ ਗਏ ਹਾਂ ਗੁਰੂ ਸਾਹਿਬ ਦੇ ਨਾਲੋਂ, ਉਹਨਾਂ ਨੇ ਬਿੰਦੀ ਨਹੀਂ ਲਾਈ ਤੇ ਅਸੀਂ ਬਿੰਦੀ ਲਾ ਕੇ ਉਚਾਰਨ ਕਰੀਏ। ਸਾਧ ਸੰਗਤ, ਮੈਂ ਇੱਥੇ ਬੇਨਤੀ ਕਰਾਂ ਉਹਨਾਂ ਵੀਰਾਂ ਲਈ ਵੀ ਜਿਨ੍ਹਾਂ ਨੇ ਸਵਾਲ ਕੀਤਾ ਤੇ ਬਾਕੀ ਸੰਗਤ ਲਈ ਵੀ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰ ਕੇ ਪੜ੍ਹਨਾ ਹੈ, ਸਮਝ ਕੇ ਪੜ੍ਹਨਾ ਹੈ ਤੇ ਸ਼ਬਦਾਂ ਦਾ ਉਚਾਰਨ ਉਹਨਾਂ ਦੇ ਅਰਥਾਂ ਦੇ ਹਿਸਾਬ ਦੇ ਨਾਲ ਹੋਏਗਾ। ਇਵੇਂ ਨਹੀਂ ਹੈ ਵੀ ਜਿੱਥੇ ਜੀ ਕੀਤਾ ਉੱਥੇ ਬਿੰਦੀ ਲਾ ਦਿੱਤੀ, ਨਹੀਂ, ਸ਼ਬਦ ਦੇ ਅਰਥ ਦੇ ਹਿਸਾਬ ਦੇ ਨਾਲ ਬਿੰਦੀ ਦਾ ਉਚਾਰਨ ਹੋਏਗਾ। ਸਾਧ ਸੰਗਤ, ਹੋਰ ਵੀ ਬੜੇ ਥਾਂ ਨੇ ਜਿੱਥੇ ਆਪਾਂ ਵਿਚਾਰ ਕੇ ਬਾਣੀ ਪੜ੍ਹਦੇ ਹਾਂ। ਜਿਵੇਂ ਮੰਨ ਲਓ ਇੱਕ ਓੰਕਾਰ ਹੈ, ਹੁਣ ਲਿਖਿਆ ਕਿਵੇਂ ਹੋਇਆ ਮਹਾਰਾਜ ਜੀ ਨੇ? ਏਕਾ ਪਾਇਆ ਹੈ, ਊੜਾ ਲਿਖਿਆ ਹੋਇਆ ਹੈ, ਊੜੇ ਦੇ ਉੱਪਰਲੇ ਪਾਸੇ ਹੋੜਾ ਖੁੱਲਾ ਤੇ ਲੰਮੀ ਕਾਰ ਖਿੱਚ ਦਿੱਤੀ ਮਹਾਰਾਜ ਜੀ ਨੇ। ਆਪਾਂ ਨੂੰ ਇੱਕ ਓੰਕਾਰ ਹੀ ਪੜ੍ਹਦੇ ਹਾਂ ਨਾ, ਇੱਕ ਓ ਤੇ ਨਹੀਂ ਪੜ੍ਹਦੇ, ਕਿਉਂਕਿ ਆਪਾਂ ਵਿਚਾਰ ਕੇ ਪੜ੍ਹ ਰਹੇ ਹਾਂ ਕਿ ਇਹਦਾ ਉਚਾਰਨ ਇੱਕ ਓੰਕਾਰ ਹੀ ਹੋਣਾ ਚਾਹੀਦਾ। ਇਸੇ ਤਰ੍ਹਾਂ ਹੋਰ ਵੀ ਬਾਣੀ ਦੇ ਵਿੱਚ ਬਹੁਤ ਸਾਰੇ ਥਾਂ ਨੇ ਜਿੱਥੇ ਅਸੀਂ ਸ਼ਬਦਾਂ ਨੂੰ ਵਿਚਾਰ ਕੇ ਪੜ੍ਹਦੇ ਹਾਂ। ਹੁਣ ਮੰਨ ਲਓ ਚਲੋ ਆਪਾਂ ਇੱਕ ਉਦਾਹਰਨ ਲੈ ਲੈਂਦੇ ਹਾਂ। ਜਿਵੇਂ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ ਡੱਡਾ ਤੇ ਡੱਡੇ ਨੂੰ ਕੰਨਾ। ਜਿਹੜੀਆਂ ਜਿਨ੍ਹਾਂ ਦੇ ਸਵਾਲ ਨੇ ਇਹ ਉਹਨਾਂ ਵਾਸਤੇ ਬੇਨਤੀ ਹੈ। ਬਾਣੀ ਵਿੱਚ ਸ਼ਬਦ ਲਿਖਿਆ ਹੁੰਦਾ ਹੈ ਡੱਡਾ ਤੇ ਡੱਡੇ ਨੂੰ ਕੰਨਾ। ਹੁਣ ਜੇ ਆਪਾਂ ਕਿਸੇ ਨੂੰ ਕਹੀਏ ਵੀ ਪੜ੍ਹ ਕੇ ਸੁਣਾ ਭਾਈ ਕੀ ਲਿਖਿਆ ਹੋਇਆ ਹੈ, ਉਹ ਕਹੇਗਾ ਲਿਖਿਆ ਹੋਇਆ ਹੈ ਡੱਡਾ, ਡੱਡਾ ਡੱਡੇ ਨੂੰ ਕੰਨਾ ਲਿਖਿਆ ਹੋਇਆ ਹੈ ਡੱਡਾ। ਪਰ ਜਦੋਂ ਬਾਣੀ ਨੂੰ ਆਪਾਂ ਪੜਾਂਗੇ ਸਾਧ ਸੰਗਤ, ਉੱਥੇ ਆਪਾਂ ਵਿਚਾਰ ਕੇ ਪੜਾਂਗੇ ਨਾ ਵੀ ਇਹਦਾ ਉਚਾਰਨ ਡੱਡਾ ਨਹੀਂ ਹੋਣਾ, ਇਹਦਾ ਉਚਾਰਨ ਹੋਏਗਾ ਡੱਡਾ। ਡੱਡਾ ਡਰ ਉਪਜੈ ਡਰ ਜਾਈ। ਉੱਥੇ ਆਪਾਂ ਡੱਡਾ ਥੋੜਾ ਪੜਾਂਗੇ ਕਿਉਂਕਿ ਆਪਾਂ ਵਿਚਾਰ ਕੇ ਬਾਣੀ ਪੜ੍ਹ ਰਹੇ ਹਾਂ ਕਿ ਡੱਡਾ ਉਚਾਰਨ ਨਹੀਂ ਹੋਏਗਾ, ਡੱਡਾ ਹੋਏਗਾ। ਪੰਜਾਬੀ ਭਾਸ਼ਾ ਦਾ ਵਰਣਮਾਲਾ ਦਾ ਅੱਖਰ ਡੱਡਾ। ਡੱਡਾ ਡਰ ਉਪਜੈ ਡਰ ਜਾਈ। ਜੇ ਪਰਮਾਤਮਾ ਦਾ ਡਰ ਸਾਡੇ ਮਨ ਵਿੱਚ ਪੈਦਾ ਹੁੰਦਾ ਹੈ, ਦੁਨੀਆ ਦੇ ਡਰ ਮੁੱਕ ਜਾਂਦੇ ਨੇ। ਇਹ ਡੱਡਾ ਅੱਖਰ ਸਾਨੂੰ ਸਿੱਖਿਆ ਦੇ ਰਿਹਾ। ਇਸੇ ਤਰ੍ਹਾਂ ਬਾਣੀ ਵਿੱਚ ਬਚਨ ਆਉਂਦਾ ਹੈ, ਹੰਸਾਂ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੈ। ਉੱਥੇ ਅਸੀਂ ਡੱਡਾ ਨਹੀਂ ਪੜ੍ਹ ਸਕਦੇ। ਬਗਲਾ ਡੱਡਾ ਅੱਖਰ ਥੋੜਾ ਲੱਭਣ ਵਾਸਤੇ ਜਾਂਦਾ ਹੈ। ਬਗਲੇ ਕੀ ਲੱਭਣ ਵਾਸਤੇ ਜਾਂਦੇ ਨੇ ਜੀ? ਡੱਡਾਂ, ਭਾਵ ਕਿ ਡੱਡੂ ਮੱਛੀਆਂ ਲੱਭਦੇ ਨੇ ਬਗਲੇ। ਹੰਸਾਂ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੈ। ਜਿਹੜੇ ਹੰਸ ਨੇ ਹੀਰੇ ਮੋਤੀਆਂ ਦੀ ਚੋਗ ਚੁਗਦੇ ਨੇ, ਬਗਲੇ ਡੱਡਾਂ ਭਾਲਣ ਜਾਵੈ, ਉਹ ਡੱਡੂ ਲੱਭਦੇ ਫਿਰਦੇ ਨੇ। ਸੋ ਡੱਡਾ ਤੇ ਡੱਡਾਂ ਦੋਨਾਂ ਦੇ ਅਰਥਾਂ ਦਾ ਫਰਕ ਹੈ, ਅਸੀਂ ਉਚਾਰਨ ਉਹਦੇ ਅਰਥ ਦੇ ਹਿਸਾਬ ਦੇ ਨਾਲ ਕਰਾਂਗੇ। ਐਸੀਆਂ ਹੋਰ ਬਹੁਤ ਸਾਰੀਆਂ ਉਦਾਹਰਨਾਂ ਬਾਣੀ ਵਿੱਚੋਂ ਲਈਆਂ ਜਾ ਸਕਦੀਆਂ। ਹੁਣ ਸਮਝ ਲਓ ਇਹ ਜਿਹੜਾ ਬਚਨ ਸਾਡੇ ਸਾਹਮਣੇ ਆ ਗਿਆ ਗਲਾ, ਹੁਣ ਜਿਵੇਂ ਲਿਖਿਆ ਹੈ ਜੇ ਉਵੇਂ ਆਪਾਂ ਉਚਾਰ ਦਈਏ, ਸੁਣ ਗਲਾ ਆਕਾਸ਼ ਕੀ ਕੀਟਾ ਆਈ ਰੀਸ, ਉਹਦਾ ਕੋਈ ਅਰਥ ਨਹੀਂ ਬਣੇਗਾ। ਅਸੀਂ ਉਹਦੇ ਅਰਥ ਦੇ ਹਿਸਾਬ ਦੇ ਨਾਲ ਉਹਦਾ ਉਚਾਰਨ ਕਰਾਂਗੇ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਗੱਗੇ ਦੇ ਉੱਪਰਲੇ ਪਾਸੇ ਅੱਧਕ ਦਾ ਉਚਾਰਨ ਹੋਏਗਾ, ਲੱਲੇ ਦੇ ਕੰਨੇ ਦੇ ਉੱਪਰਲੇ ਪਾਸੇ ਬਿੰਦੀ ਸਹਿਤ ਇਹਦਾ ਉਚਾਰਨ ਹੋਏਗਾ ਤੇ ਅਰਥ ਬਣੇਗਾ ਆਕਾਸ਼ ਦੀਆਂ ਗੱਲਾਂ ਸੁਣ ਕੇ ਕੀੜਿਆਂ ਦੇ ਮਨ ਵਿੱਚ ਵੀ ਚਾਅ ਪੈਦਾ ਹੋ ਗਿਆ ਵੀ ਅਸੀਂ ਆਕਾਸ਼ ਦੀ ਰੀਸ ਕਰੀਏ। ਇਹਦਾ ਅਰਥ ਭਾਵ ਬਣਿਆ ਵੀ ਜਿਹੜੇ ਗੁਰਮੁਖ ਪਰਮਾਤਮਾ ਦੇ ਗੁਣ ਗਾ ਗਾ ਕੇ ਪਰਮਾਤਮਾ ਵਰਗੇ ਹੋ ਗਏ, ਆਕਾਸ਼ ਵਰਗੇ ਹੋ ਗਏ, ਉੱਚੇ ਹੋ ਗਏ, ਵੱਡੇ ਹੋ ਗਏ, ਮਹਾਨ ਹੋ ਗਏ, ਉਹਨਾਂ ਵੱਲ ਵੇਖ ਕੇ ਕੀੜਿਆਂ ਦੇ ਅੰਦਰ ਚਾਅ ਪੈਦਾ ਹੋ ਗਿਆ ਵੀ ਅਸੀਂ ਆਕਾਸ਼ ਬਣ ਜਾਈਏ। ਭਾਵ ਰੀਸ ਕਰਨ ਲੱਗ ਪਏ, ਝੂਠੀ ਰੀਸ ਕਰਨ ਲੱਗ ਪਏ। ਸਾਧ ਸੰਗਤ, ਇੱਕ ਤਾਂ ਰੀਸ ਹੁੰਦੀ ਹੈ ਸੱਚੀ, ਭਗਤ ਕਬੀਰ ਜੀ ਵਰਗੇ ਮਹਾਂਪੁਰਖ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਖ ਜਾਂ ਗੁਰੂ ਸਾਹਿਬਾਨ ਵਰਗੀਆਂ ਮਹਾਨ ਸ਼ਖਸੀਅਤਾਂ, ਉਹਨਾਂ ਵੱਲ ਵੇਖ ਕੇ ਸਾਡੇ ਮਨ ਅੰਦਰ ਚਾਅ ਪੈਦਾ ਹੋਵੇ, ਜਿਵੇਂ ਗੁਰੂ ਸਾਹਿਬ ਦਾ ਜੀਵਨ ਸੀ ਉਵੇਂ ਦਾ ਸਾਡਾ ਜੀਵਨ ਹੋਣਾ ਚਾਹੀਦਾ। ਇੱਕ ਤਾਂ ਇਹ ਰੀਸ ਹੈ, ਇਹ ਰੀਸ ਬੜੀ ਚੰਗੀ ਹੈ ਕਿ ਜਿਵੇਂ ਗੁਰੂ ਸਾਹਿਬ ਨੇ ਸੇਵਾ ਕੀਤੀ ਅਸੀਂ ਕਰੀਏ, ਜਿਵੇਂ ਗੁਰੂ ਸਾਹਿਬ ਨੇ ਵਾਹਿਗੁਰੂ ਨੂੰ ਅਰਾਧਿਆ ਅਸੀਂ ਅਰਾਧੀਏ, ਜਿਵੇਂ ਗੁਰੂ ਜੀ ਨੇ ਪਰਮਾਤਮਾ ਦੇ ਗੁਣ ਗਾਏ ਅਸੀਂ ਗਾਈਏ। ਜੇ ਤਾਂ ਇਹ ਰੀਸ ਕਰਨੀ ਹੈ, ਇਹ ਇਹ ਰੀਸ ਸਾਨੂੰ ਕਰਨੀ ਚਾਹੀਦੀ, ਬੜੀ ਵਧੀਆ ਰੀਸ ਹੈ। ਪਰ ਜੇ ਕੋਈ ਬੰਦਾ ਗੁਰੂ ਸਾਹਿਬ ਦਾ ਲਿਬਾਸ ਪਾ ਕੇ ਰੀਸ ਕਰੇ, ਕਰਮ ਚੰਗੇ ਕਰੇ ਕੋਈ ਨਾ, ਕਰਮ ਕਰੇ ਮਾੜੇ, ਤੇ ਬਾਹਰੋਂ ਬਾਹਰੋਂ ਪਹਿਰਾਵੇ ਦੀ ਰੀਸ ਕਰੀ ਜਾਏ, ਸਾਧ ਸੰਗਤ ਉਹ ਰੀਸ ਮਾੜੀ ਹੈ, ਉਹ ਰੀਸ ਚੰਗੀ ਨਹੀਂ। ਉਸ ਰੀਸ ਬਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਜੀ ਨੇ ਇਹ ਬਚਨ ਲਿਖੇ ਨੇ, ਸ਼ਾਇਦ ਆਪ ਜੀ ਨੇ ਬਹੁਤ ਵਾਰ ਸੁਣੇ ਹੋਣ। ਮਹਾਰਾਜ ਜੀ ਦਾ ਬਚਨ ਹੈ, ਹੰਸਾਂ ਦੇਖ ਤਰੰਦਿਆਂ ਬੱਗਾਂ ਪੇ ਆਇਆ ਚਾਓ। ਹੰਸਾਂ ਨੂੰ ਤਾਰੀਆਂ ਲਾਉਂਦਿਆਂ ਵੇਖ ਕੇ ਬਗਲਿਆਂ ਨੂੰ ਵੀ ਚਾਅ ਆ ਗਿਆ, ਆਪਾਂ ਵੀ ਪਾਣੀ ਤੇ ਤਾਰੀ ਲਾਈਏ।
ਹੰਸਾਂ ਦੇਖ ਤਰੰਦਿਆਂ ਬੱਗਾਂ ਪੇ ਆਇਆ ਚਾਓ, ਡੁੱਬ ਮੂਏ ਬਗ ਬਪੜੇ ਸਿਰ ਤਲ ਉੱਪਰ ਪਾਉ। ਪਰ ਬਗਲੇ ਹੰਸਾਂ ਦੀ ਰੀਸ ਤੇ ਕਰ ਨਹੀਂ ਸਕਦੇ, ਉਹ ਡੁੱਬ ਗਏ, ਸਿਰ ਥੱਲੇ ਤੇ ਪੈਰ ਉੱਪਰ ਹੋ ਗਿਆ। ਭਾਵ ਕਿ ਜਿਹੜੇ ਮਨਮੁਖ ਗੁਰਮੁਖਾਂ ਦੀ ਬਾਹਰੋਂ ਬਾਹਰੋਂ ਰੀਸ ਕਰਦੇ ਨੇ, ਉਹ ਡੁੱਬ ਜਾਂਦੇ ਨੇ, ਉਹਨਾਂ ਦਾ ਬੇੜਾ ਕਦੇ ਕੰਢੇ ਤੇ ਨਹੀਂ ਲੱਗਦਾ। ਸੋ ਐਸੇ ਜਿਹੜੇ ਬਾਹਰੀ ਰੀਸ ਕਰਨ ਵਾਲੇ ਨੇ, ਦਿਖਾਵਾ ਕਰਨ ਵਾਲੇ, ਮਹਾਰਾਜ ਉਹਨਾਂ ਦਾ ਜ਼ਿਕਰ ਕਰ ਰਹੇ ਨੇ। ਸੁਣ ਗੱਲਾਂ ਆਕਾਸ਼ ਕੀ, ਆਕਾਸ਼ ਦੀਆਂ ਗੱਲਾਂ ਸੁਣ ਕੇ, ਅਸਮਾਨ ਦੀਆਂ ਗੱਲਾਂ ਸੁਣ ਕੇ, ਗੁਰਮੁਖਾਂ ਦੀਆਂ ਗੱਲਾਂ ਸੁਣ ਕੇ, ਕੀਟਾਂ ਆਈ ਰੀਸ, ਕੀੜਿਆਂ ਨੇ ਵੀ ਰੀਸ ਕਰਨੀ ਸ਼ੁਰੂ ਕਰ ਦਿੱਤੀ, ਮਾੜੇ ਜੀਵਨ ਵਾਲਿਆਂ ਨੇ ਵੀ ਬਾਹਰੋਂ ਬਾਹਰੋਂ ਦਿਖਾਵੇ ਦੀ ਰੀਸ ਕਰਨੀ ਸ਼ੁਰੂ ਕਰ ਦਿੱਤੀ, ਪਰ ਉਹ ਕਾਮਯਾਬ ਨਹੀਂ ਹੋਏ। ਨਾਨਕ ਨਦਰੀ ਪਾਈਐ, ਨਾਨਕ ਨਦਰੀ ਪਾਈਐ, ਹੇ ਨਾਨਕ, ਹੇ ਭਾਈ, ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਦੀ ਨਿਗਾਹ ਜੇ ਮਿਲੇ ਫਿਰ ਹੀ ਉਹਨੂੰ ਪਾਇਆ ਜਾ ਸਕਦਾ ਹੈ, ਦਿਖਾਵਾ ਕਰਕੇ ਨਹੀਂ ਉਹਨੂੰ ਪਾਇਆ ਜਾ ਸਕਦਾ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ, ਨਹੀਂ ਤੇ ਝੂਠੇ ਬੰਦੇ ਦੀ ਝੂਠੀ ਗੱਪ ਹੋਏਗੀ। ਕੂੜੀ ਕੂੜੈ ਠੀਸ, ਕੂੜੈ ਰਾੜੇ ਦੇ ਉੱਪਰ ਦੁਲਾਵਾਂ ਲੱਗੀਆਂ ਨੇ। ਇਹ ਝੂਠੇ ਬੰਦੇ ਦੀ ਝੂਠੀ ਗੱਪ ਹੋਏਗੀ ਕਿ ਉਹ ਬੰਦਾ ਇਹ ਗੱਲ ਕਹੇ ਮੈਂ ਤਾਂ ਬਾਹਰੋਂ ਦਿਖਾਵਾ ਜਿਹਾ ਕੀਤਾ ਸੀ, ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਮਹਾਰਾਜ ਕਹਿੰਦੇ ਝੂਠੀਆਂ ਗੱਲਾਂ ਨੇ। ਕੇਵਲ ਬਾਹਰੀ ਪਹਿਰਾਵਾ ਪਹਿਨ ਕੇ, ਕੇਵਲ ਦਿਖਾਵਾ ਕਰਕੇ ਵਾਹਿਗੁਰੂ ਜੀ ਨੂੰ ਪਾਇਆ ਨਹੀਂ ਜਾ ਸਕਦਾ, ਉਹਦੀ ਬਖਸ਼ਿਸ਼ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਅਗਲੀ ਪੌੜੀ ਵਿੱਚ ਮਹਾਰਾਜ ਜੀ ਫਰਮਾਉਂਦੇ ਨੇ, ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਜੱਜੇ ਨੂੰ ਹੋੜਾ ਰਾਰੇ ਥੱਲੇ ਔਂਕੜ ਲਾ ਕੇ ਲਿਖਿਆ ਹੋਇਆ ਮਹਾਰਾਜ ਜੀ। ਅਸੀਂ ਜੱਜੇ ਪੈਰ ਬਿੰਦੀ ਲਗਾ ਕੇ ਬਿੰਦੀ ਸਹਿਤ ਉਚਾਰਨ ਕਰਾਂਗੇ ਜ਼ੋਰ। ਜ਼ੋਰ, ਜੱਜਾ ਥੋੜਾ ਜਿਹਾ ਹਲਕਾ ਹੋ ਜਾਏਗਾ। ਜ਼ੋਰ ਦਾ ਅਰਥ ਹੁੰਦਾ ਹੈ ਜੀ ਬਲ, ਤਾਕਤ। ਬਾਣੀ ਵਿੱਚ ਜ਼ੋਰ ਸ਼ਬਦ ਜੋੜਨ ਦੇ ਅਰਥਾਂ ਵਿੱਚ ਵੀ ਆਇਆ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਪਰਮਾਤਮਾ ਦਾ ਪਿਆਰਾ ਮੈਨੂੰ ਹਰੀ ਦੇ ਨਾਲ ਜੋੜ ਦਵੇ, ਉੱਥੇ ਜੋੜਨ ਦੇ ਅਰਥਾਂ ਵਿੱਚ ਹੈ। ਪਰ ਇੱਥੇ ਜੋੜਨ ਦੇ ਅਰਥਾਂ ਵਿੱਚ ਨਹੀਂ, ਇੱਥੇ ਬਲ, ਤਾਕਤ ਦੇ ਅਰਥਾਂ ਵਿੱਚ ਹੈ। ਮਹਾਰਾਜ ਜੀ ਫਰਮਾਉਂਦੇ ਨੇ ਸਾਰੀਆਂ ਤਾਕਤਾਂ ਦਾ ਮਾਲਕ ਪਰਮੇਸ਼ਰ ਹੈ। ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਆਖਣ ਦੇ ਵਿੱਚ ਸਾਡਾ ਕੋਈ ਜ਼ੋਰ ਨਹੀਂ, ਸਾਡਾ ਕੋਈ ਬਲ ਨਹੀਂ, ਚੁੱਪ ਰਹਿਣ ਦੇ ਵਿੱਚ ਵੀ ਸਾਡਾ ਕੋਈ ਬਲ ਨਹੀਂ, ਇਹ ਉਸੇ ਦੇ ਬਲ ਕੰਮ ਕਰ ਰਿਹਾ ਹੈ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਮੰਗਣ ਵਿੱਚ ਵੀ ਸਾਡਾ ਆਪਣਾ ਬਲ ਨਹੀਂ ਕੰਮ ਕਰ ਰਿਹਾ ਤੇ ਦਾਤ ਦੇਣ ਵਿੱਚ ਵੀ ਸਾਡਾ ਬਲ ਨਹੀਂ ਕੰਮ ਕਰ ਰਿਹਾ, ਸਾਰੀਆਂ ਤਾਕਤਾਂ ਉਸੇ ਦੀਆਂ ਨੇ। ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ, ਜਿਉਣ ਵਿੱਚ ਵੀ ਸਾਡਾ ਬਲ ਨਹੀਂ ਤੇ ਮਰਨ ਵਿੱਚ ਵੀ ਸਾਡਾ ਬਲ ਨਹੀਂ, ਉਹਦੇ ਹੁਕਮ ਦੇ ਵਿੱਚ ਕਾਇਨਾਤ ਚੱਲ ਰਹੀ ਹੈ। ਜ਼ੋਰ ਨਾ ਰਾਜ ਮਾਲ ਮਨ ਸ਼ੋਰ, ਇਹਨੂੰ ਸੋਰ ਨਹੀਂ ਪੜਨਾ, ਸੱਸੇ ਪੈਰ ਬਿੰਦੀ ਸਹਿਤ ਉਚਾਰਨ ਹੋਏਗਾ ਸ਼ੋਰ। ਸ਼ੋਰ ਦਾ ਅਰਥ ਹੈ ਜੀ ਰੌਲਾ ਰੱਪਾ।
ਜ਼ੋਰ ਨਾ ਰਾਜ ਮਾਲ, ਇਸ ਗੱਲ ਵਿੱਚ ਵੀ ਸਾਡਾ ਆਪਣਾ ਬਲ ਨਹੀਂ ਕੰਮ ਕਰਦਾ, ਰਾਜ ਮਾਲ ਧਨ ਦੌਲਤ ਦੀ ਪ੍ਰਾਪਤੀ ਹੋ ਜਾਏ। ਮਨ ਸ਼ੋਰ, ਮਨ ਵਿੱਚ ਜਿਹੜਾ ਸ਼ੋਰ ਮਚਿਆ ਹੋਇਆ ਹੈ, ਰੌਲਾ ਰੱਪਾ ਮਚਿਆ ਹੋਇਆ ਹੈ, ਉਹ ਬੰਦ ਕਿਵੇਂ ਹੋਵੇ, ਇਸ ਗੱਲ ਵਿੱਚ ਵੀ ਸਾਡਾ ਜ਼ੋਰ ਨਹੀਂ, ਉਹਦੀ ਨਜ਼ਰੇ ਇਨਾਇਤ ਹੋਏਗੀ ਤੇ ਇਹ ਦਾਤ ਮਿਲੇਗੀ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਇਸ ਗੱਲ ਵਿੱਚ ਵੀ ਸਾਡਾ ਆਪਣਾ ਬਲ ਨਹੀਂ ਕੰਮ ਕਰਦਾ ਕਿ ਸਾਡੀ ਸੁਰਤ ਜੁੜੇ। ਇਹ ਪਰਮਾਤਮਾ ਦੀ ਬਖਸ਼ਿਸ਼ ਹੋਵੇ, ਫਿਰ ਉਹਦੇ ਚਰਨਾਂ ਦੇ ਨਾਲ ਮਨੁੱਖ ਦੀ ਸੁਰਤ ਜੁੜ ਜਾਂਦੀ ਹੈ। ਕਿਉਂਕਿ ਮਹਾਰਾਜ ਜੀ ਨੇ ਫਰਮਾਇਆ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾ ਲਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਸੋ ਬਚਨ ਨੇ ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਗਿਆਨ ਦੀ ਵਿਚਾਰ ਕਰਨ ਵਿੱਚ ਵੀ ਸਾਡਾ ਬਲ ਨਹੀਂ, ਉਹਦੀ ਬਖਸ਼ਿਸ਼ ਹੁੰਦੀ ਹੈ, ਉਹਦੀ ਕਿਰਪਾ ਮਿਲਦੀ ਹੈ, ਫਿਰ ਕੋਈ ਗਿਆਨ ਦੀ ਵਿਚਾਰ ਕਰਦਾ ਹੈ। ਨਹੀਂ ਤੇ ਸਾਧ ਸੰਗਤ ਇੰਨਾ ਗਿਆਨ, ਇੰਨੀ ਬਖਸ਼ਿਸ਼ ਮਹਾਰਾਜ ਜੀ ਨੇ ਸਾਨੂੰ ਦਿੱਤੀ, ਅਸੀਂ ਕਿੰਨੀ ਕੁ ਗੁਰੂ ਦੇ ਗਿਆਨ ਦੀ ਵਿਚਾਰ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਵਿਚਾਰ ਵਵੇ ਨੂੰ ਬਿਹਾਰੀ ਲੱਗੀ ਹੈ, ਆਪਾਂ ਬਿਹਾਰੀ ਨਾਲ ਉਚਾਰਨ ਕਰਾਂਗੇ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ। ਜੁਗਤੀ ਸ਼ਬਦ ਤੇ ਵਿਸ਼ਰਾਮ ਦਵਾਂਗੇ। ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਉਸ ਜੁਗਤੀ ਵਿੱਚ ਵੀ ਸਾਡਾ ਜ਼ੋਰ ਨਹੀਂ ਜਿਹਦੇ ਨਾਲ ਸੰਸਾਰ ਵਿਕਾਰਾਂ ਤੋਂ ਛੁੱਟਦਾ ਹੈ, ਭਾਵ ਕਿ ਵਿਕਾਰਾਂ ਤੋਂ ਛੁਟਕਾਰਾ ਵੀ ਉਹਦੀ ਕਿਰਪਾ ਦੇ ਨਾਲ ਹੁੰਦਾ ਹੈ। ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਜਿਸ ਹੱਥ ਜ਼ੋਰ, ਜਿਸ ਪਰਮਾਤਮਾ ਦੇ ਹੱਥ ਵਿੱਚ ਸਾਰਾ ਬਲ ਹੈ, ਸਾਰੀ ਤਾਕਤ ਹੈ, ਕਰ ਵੇਖੈ ਸੋਏ, ਉਹ ਦੁਨੀਆ ਨੂੰ ਪੈਦਾ ਕਰਕੇ ਵੇਖੈ ਦਾ ਅਰਥ ਸੰਭਾਲਦਾ ਹੈ। ਨਾਨਕ ਉੱਤਮ ਨੀਚ ਨਾ ਕੋਏ, ਹੇ ਨਾਨਕ, ਹੇ ਭਾਈ, ਆਪਣੇ ਆਪ ਦੇ ਵਿੱਚ ਕੋਈ ਉੱਤਮ ਨਹੀਂ, ਕੋਈ ਨੀਚ ਨਹੀਂ। ਇਹ ਤਾਂ ਜਿਹਨੂੰ ਵਾਹਿਗੁਰੂ ਜੀ ਦੀ ਬਖਸ਼ਿਸ਼, ਕਿਰਪਾ, ਮਿਹਰਾਮਤ ਮਿਲ ਜਾਂਦੀ ਹੈ, ਉੱਤਮ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਉਹ ਆਪਣੇ ਆਪ ਹੀ ਉੱਤਮ ਹੋ ਜਾਂਦਾ ਹੈ। ਤੇ ਜਿਹੜਾ ਵਾਹਿਗੁਰੂ ਜੀ ਦੀ ਕਿਰਪਾ ਬਖਸ਼ਿਸ਼ ਤੋਂ ਖਾਲੀ ਰਹਿ ਜਾਂਦਾ ਹੈ, ਕਰਮ ਨੀਚ ਹੁੰਦੇ ਨੇ, ਉਹ ਆਪਣੇ ਆਪ ਹੀ ਨੀਵਾਂ ਤੇ ਨੀਚ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਇੱਥੇ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ ਤੇਤੀ ਪੌੜੀਆਂ ਦੀ ਵਿਚਾਰ ਮੁਕੰਮਲ ਕੀਤੀ ਹੈ। ਇਹਦੇ ਤੋਂ ਅਗਲੀ ਵਿਚਾਰ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਨ ਦਾ ਯਤਨ ਕਰਾਂਗੇ। ਸਮਾਪਤੀ ਤੋਂ ਪਹਿਲਾਂ ਸੰਗਤਾਂ ਦੇ ਚਰਨਾਂ ਪਾਸ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਗਿਆਨ ਅਥਾਹ ਹੈ। ਸਾਧ ਸੰਗਤ, ਇਹਦਾ ਕੋਈ ਅੰਤ ਪਾਰਾਵਾਰ ਨਹੀਂ। ਕੋਈ ਇਨਸਾਨ ਇਸ ਗੱਲ ਤੇ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਜੋ ਅਰਥ ਕਰ ਦਿੱਤੇ ਜਾਂ ਮੈਂ ਜਿਸ ਉਚਾਰਨ ਦੀ ਗੱਲ ਕੀਤੀ ਹੈ ਇਹ ਆਖਰੀ ਸੱਚ ਹੈ ਤੇ ਇਹਦੇ ਤੋਂ ਅੱਗੇ ਦੀ ਗੱਲ ਨਹੀਂ ਹੋ ਸਕਦੀ। ਜੇ ਕੋਈ ਬੰਦਾ ਇਸ ਗੱਲ ਦਾ ਦਾਅਵਾ ਕਰੇ ਕਿ ਮੈਂ ਜੋ ਕਹਿ ਦਿੱਤਾ ਬਾਣੀ ਬਾਰੇ ਉਹ ਆਖਰੀ ਸੱਚ ਹੈ, ਤੇ ਇਹਦੇ ਤੋਂ ਵੱਡੀ ਮੂਰਖਤਾ ਸਾਧ ਸੰਗਤ ਹੋਰ ਨਹੀਂ ਹੋ ਸਕਦੀ। ਸੋ ਇਹ ਤੇ ਆਪਣਾ ਇੱਕ ਯਤਨ ਹੈ ਕਿ ਅਸੀਂ ਕੋਸ਼ਿਸ਼ ਕਰੀਏ, ਯਤਨ ਕਰੀਏ, ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਵਿਚਾਰ ਸਕੀਏ। ਕੋਸ਼ਿਸ਼ ਕਰੀਏ ਜਿੰਨਾ ਹੋ ਸਕੇ ਪਾਵਨ ਬਾਣੀ ਦਾ ਸ਼ੁੱਧ ਉਚਾਰਨ ਕਰਨ ਦਾ ਯਤਨ ਕਰੀਏ। ਹਾਂ, ਦਾਅਵਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਬਾਣੀ ਦਾ ਗਿਆਨ ਅਥਾਹ ਹੈ। ਜਿਵੇਂ ਸਮੁੰਦਰ ਅਥਾਹ ਹੈ, ਨਦੀ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ, ਅਸੀਂ ਮਹਾਰਾਜ ਜੀ ਦੀ ਬਾਣੀ ਦਾ ਅੰਤ ਨਹੀਂ ਪਾ ਸਕਦੇ। ਸੋ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਨੂੰ ਸਰਵਣ ਕੀਤਾ। ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਕਾਰਜ ਤੋਂ ਲਾਹਾ ਪ੍ਰਾਪਤ ਕਰ ਸਕਣ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।